ਸਾਲਾ ਜਯੰਤੀ ਮਨਾ ਰਹੇ ਅੱਜ ਸਾਰੇ ਸਤਿਕਾਰਯੋਗ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ, ਸਾਰੇ ਅਹੁਦੇਦਾਰ ਸਾਹਿਬਾਨ, ਸ਼ਹਿਰ ਦੇ ਪਤਵੰਤੇ ਸੱਜਣ, ਇਸ ਇਲਾਕੇ ਦੇ ਵਿੱਚੋਂ ਆਏ ਹੋਏ ਆਸੇ-ਪਾਸੇ ਤੋਂ ਸਾਰੀਆਂ ਹੀ ਸਤਿਕਾਰਯੋਗ ਸ਼ਖਸੀਅਤਾਂ, ਮੈਂ ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕਬਾਦ ਦਿੰਨੇ ਆ ਅੱਜ ਦੀ ਇਸ ਜਯੰਤੀ ਤੇ। ਅੱਜ ਉਸ ਲੋਹ ਪੁਰਸ਼ ਇਨਸਾਨ ਦੀ ਪੂਰੇ ਦੇਸ਼ ਦੇ ਵਿੱਚ ਜਯੰਤੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ ਤੇ ਸਾਡਾ ਫਰਜ਼ ਵੀ ਬਣਦਾ ਹੈ, ਜੋ ਐਸੇ ਇਨਸਾਨ ਹੋਣ ਕਿ ਆਪਣਾ ਇੱਕ ਇੱਕ ਪਲ ਸਮਰਪਿਤ ਹੋ ਕੇ ਦੇਸ਼ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ, ਏਕਤਾ ਅਖੰਡਤਾ ਵਾਸਤੇ। ਮੇਰੀ ਮੁਰਾਦ ਵੱਲਭ ਭਾਈ ਪਟੇਲ ਜੀ ਤੋਂ ਹੈ, ਜਿਨ੍ਹਾਂ ਦਾ ਜਨਮ 31 ਅਕਤੂਬਰ 1875 ਨੂੰ ਗੁਜਰਾਤ ਸਟੇਟ ਦੇ ਵਿੱਚ ਹੋਇਆ ਔਰ ਐਸੀ ਜ਼ਿੰਦਗੀ ਦੇ ਵਿੱਚ ਘਾਲਣਾ ਘਾਲੀ, ਜਿੱਥੇ ਅਣਥੱਕ ਮਿਹਨਤ ਕੀਤੀ, ਉੱਥੇ ਆਪਣੀ ਪੜ੍ਹਾਈ ਇੰਗਲੈਂਡ ਤੋਂ ਲਾ ਦੀ ਡਿਗਰੀ ਕੰਪਲੀਟ ਕਰਕੇ ਫਿਰ ਵਕਾਲਤ ਵੀ ਕੀਤੀ। ਭਾਰਤ ਦੇ ਪਹਿਲੇ ਡਿਪਟੀ ਪ੍ਰਾਈਮ ਮਿਨਿਸਟਰ ਬਣੇ, ਗ੍ਰਹਿ ਮੰਤਰੀ ਬਣੇ। ਵੱਡਾ ਸਿਹਰਾ ਜਿਹੜਾ ਉਹਨਾਂ ਨੂੰ ਜਾਂਦਾ ਹੈ ਕਿ ਜੋ ਪ੍ਰਿੰਸਲੀ ਸਟੇਟਸ ਸਨ, ਜਿਨ੍ਹਾਂ ਨੂੰ ਆਪਾਂ ਰਿਆਸਤਾਂ ਕਹਿੰਦੇ ਹਾਂ, ਉਹ ਰਿਆਸਤਾਂ ਸਾਰੀਆਂ ਇਕੱਠੀਆਂ ਕਰਕੇ ਇੰਡੀਆ ਨੂੰ, ਭਾਰਤ ਨੂੰ ਇਕਜੁੱਟ ਕੀਤਾ, ਇਕਮੁੱਠ ਕੀਤਾ, ਇੰਡੀਅਨ ਯੂਨੀਅਨ ਬਣਾਈ, ਜਿਹਦਾ ਕਿ ਸਾਡੇ ਦੇਸ਼ ਨੂੰ ਬਹੁਤ ਵੱਡਾ ਫਾਇਦਾ ਹੋਇਆ ਔਰ ਉਹ ਸੋਚ ਨੂੰ ਅਗਾਂਹ ਵਧਾ ਕੇ ਏਕਤਾ ਦਾ ਰਾਹ ਜਿਹੜਾ ਸਾਰੀ ਦੁਨੀਆ ਨੂੰ, ਦੇਸ਼ ਵਾਸੀਆਂ ਨੂੰ ਉਸ ਤੇ ਚੱਲਣ ਦਾ ਪਹਿਰਾ ਦਿੱਤਾ, ਜਿਹਦੇ ਨਾਲ ਸਾਡੀ ਦੇਸ਼ ਦੀ ਕਾਮਯਾਬੀ ਹੋਈ ਔਰ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਸੋ ਜੋ ਇਹੋ ਜਿਹੇ ਇਨਸਾਨ ਹੁੰਦੇ ਆ, ਜਿਵੇਂ ਆਪਾਂ ਅੱਜ ਇੱਥੇ ਚੌਕ ਦੇ ਵਿੱਚ, ਰਾਮਪੁਰਾ ਦੇ ਵਿੱਚ ਖੜੇ ਆ, ਜੋ ਸ਼ਹੀਦ ਭਗਤ ਸਿੰਘ ਜੀ ਦੇ ਚੌਂਕ ਦੇ ਨਾਂ ਦੇ ਨਾਲ।